ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲੀਏ, Lawrence Bishnoi ਬਾਰੇ ਗੱਲ ਕਰ ਲਈਏ।
ਜੀ।
ਉਹਨੂੰ ਫਿਰ ਇੱਕ ਵਾਰੀ ਝਾੜ ਝੱਪ ਪਈ ਹੈ ਅਦਾਲਤ ਵੱਲੋਂ।
ਜੀ।
ਉਹਦੀ ਜਿਹੜੀ ਇੰਟਰਵਿਊ ਜਿਹੜੀ ਹੋਈ ਸੀ, ਵੀਡੀਓ ਉਹਦੀ ਵਾਇਰਲ ਹੋਈ ਸੀ ਪਾਕਿਸਤਾਨ ਦੇ ਨਾਲ, ਉਹਦੇ ਮਾਮਲੇ ਦੇ ਵਿੱਚ ਉਹਨੂੰ ਫਿਰ
ਨਹੀਂ ਨਹੀਂ, ਇਹ ਇੰਟਰਵਿਊ ਜਿਹੜੀ ਜੇਲ੍ਹਾਂ 'ਚ ਹੋਈ ਉਹ ਪਾਕਿਸਤਾਨ ਵਾਲੀ ਨਹੀਂ, ਇਹ ਇੰਟਰਵਿਊ ਦੋ ਹਿੱਸਿਆਂ 'ਚ ਕਹਿ ਲਓ ਕਿ ਇੱਕ ਚੈਨਲ ਨੇ ਕੀਤੀ ਸੀ, ਪੰਜਾਬ ਦੇ ਚੈਨਲ ਚੈਨਲ ਨੇ ਕੀਤੀ, ਉਹ ਵੱਖਰੀ ਸੀਗੀ।
ਅੱਛਾ, ਵੀਡੀਓ ਪਾਕਿਸਤਾਨ ਵਾਲੀ ਉਹ ਬਾਅਦ ਚ ਵੱਖਰੀ ਸੀ ਉਹ।
ਉਹ ਉਹ ਉਦੋਂ ਦੀ ਹੈ ਜਦੋਂ ਤੁਸੀਂ ਇਸ ਰਸਤੇ ਤੇ ਆ ਗਏ ਸੀ, ਸ਼ਾਇਦ ਉਹ ਉਦੋਂ ਦੀ ਹੈ ਜਦੋਂ ਤੁਸੀਂ ਕਿਸੇ ਹੋਰ ਰਸਤੇ ਤੇ ਸੀ।
ਜੀ, ਮੈਂ ਆ ਗਿਆ ਸੀ। ਜੀ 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 ਚਲੋ ਖੈਰ, ਉਹ ਝਾੜ ਚੱਪ ਤਾਂ ਉਹਨੂੰ ਪੈਂਦੀ ਰਹਿੰਦੀ ਕਿਸੇ ਨਾ ਕਿਸੇ ਕਾਰਨਾਂ ਕਰਕੇ। ਤੇ ਹੁਣ ਵੀ ਉਹ ਇੱਕ ਗਾਣਾ ਆਇਆ ਸੀਗਾ ਕਿ ਨਾ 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 ਗੋਰੀਏ, ਅਦਾਲਤ ਨੇ ਫੇਰ ਕਿਹਾ ਕਿ ਭਾਈ ਨਹੀਂ।
ਹਾਂਜੀ, ਆਹ ਵੇਖੋ, ਗੱਲ ਇਹ ਆ ਕਿ ਇਹ ਜਿਹੜਾ ਲਾਰੈਂਸ ਦਾ ਮਸਲਾ ਹੈ ਨਾ, ਤਾਂ ਲਾਰੈਂਸ ਦੇ ਮਸਲੇ ਦੇ ਵਿੱਚ ਇਹ ਹੋਇਆ ਕਿ ਇਹ ਗਏ ਸਨ Supreme Court, ਕਿਉਂਕਿ ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲਦੀ ਪਈ ਆ ਤੇ ਇਹਦੇ ਵਿੱਚ ਪਿਛਲੇ ਦਿਨੀ ਵੀ ਗੱਲਬਾਤ ਹੋਈ ਸੀਗੀ ਕਿ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਹੀ ਕਿਤੋਂ ਰਿਕਾਰਡ ਹੋਣ ਦੀ ਸੰਭਾਵਨਾ ਹੈ ਤੇ ਫਸ ਗਏ ਉੱਤੇ ਤੇ ਐਸਆਈਟੀ ਬਣੀ ਹੋਈ ਹੈ, ਐਸਆਈਟੀ ਨੂੰ ਬਥੇਰੀਆਂ ਝਾੜਾਂ ਫਟਕਾਰਾਂ ਪਈਆਂ।
ਜੀ।
ਹਾਈ ਕੋਰਟ ਦੇ ਵਿੱਚ ਵੀ ਇਹ ਗੱਲ ਜਿਹੜੀ ਹੈ ਨਾ, ਉਹ ਬੜੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬੜੇ ਇੱਕ ਅਨੋਖੇ ਜਿਹੇ ਢੰਗ ਨਾਲ ਚਲੇ ਗਈ ਸੀ। ਦਰਅਸਲ ਕੀ ਹੈ ਕਿ ਇੱਕ ਕੋਈ ਅਪਰਾਧੀ ਸੀਗਾ ਜੇਲ੍ਹ ਦੇ ਵਿੱਚ, ਕ੍ਰਿਮੀਨਲ ਜੇਲ੍ਹ ਦੇ ਵਿੱਚ ਸੀਗਾ, ਤੇ ਉਹਨੇ ਪੀੜਤਾਂ ਨੂੰ ਵੀਡੀਓ ਭੇਜੀ ਸੀਗੀ ਜੇਲ੍ਹ ਦੇ ਵਿੱਚੋਂ, ਜਿਹਦਾ ਕਿ ਗਾਂਹ ਫਿਰ ਰੌਲਾ ਪੈ ਗਿਆ, ਮਾਮਲਾ ਹਾਈ ਕੋਰਟ 'ਚ ਚਲੇ ਗਿਆ।
ਜੀ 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 ਹੂੰ
ਤਾਂ ਹਾਈ ਕੋਰਟ 'ਚ ਜਦੋਂ ਇਹ ਮਾਮਲਾ ਗਿਆ ਤਾਂ ਉਹਨਾਂ ਦੇ ਪ੍ਰਕਾਸ਼ ਦੇ ਵਿੱਚ ਇਹ ਗੱਲ ਜਿਹੜੀ ਵੇਖਣ 'ਚ ਆ ਗਈ ਕਿ ਇਹ ਜੇਲ੍ਹ ਦੇ ਵਿੱਚੋਂ ਤਾਂ ਇੰਟਰਵਿਊਜ਼ ਹੋ ਰਹੀਆਂ ਨੇ।
ਹੂੰ
ਉੱਥੋਂ ਫਿਰ ਉਹਨਾਂ ਨੇ ਸਵੈ ਨੋਟਿਸ ਲਿਆ ਸੀਗਾ, ਸੋ ਮੋਟੋ ਜਿਸ ਨੂੰ ਆਪਾਂ ਕਹਿੰਦੇ ਆ।
ਜੀ।
ਉਹ ਤੋਂ ਬਾਅਦ ਇਹ ਕਹਾਣੀ ਤੁਰਦੀ ਤੁਰਦੀ ਇੱਥੋਂ ਤੱਕ ਚਲੇ ਗਈ। ਫਿਰ ਹਾਈ ਕੋਰਟ ਨੇ ਐਸਆਈਟੀ ਦੇ ਜਿਹੜੇ ਸੀਗੇ ਚੰਗੇ ਕਹਿ ਲਓ ਕਿ ਗਰਦ ਝਾੜੇ, ਰੇਤੇ ਝਾੜੇ, ਤਾਂ ਉਹ ਤੋਂ ਬਾਅਦ ਇਹ ਜਾਂਚ ਪੜਤਾਲ ਜਿਹੜੀ ਆਰੰਭ ਹੋ ਗਈ।
ਜੀ।
ਹੁਣ ਇਹਨਾਂ ਨੇ ਜਾ ਕੇ ਦਲੀਲ ਦਿੱਤੀ ਸੀ ਕਿ ਦੇਖੋ ਜੀ, ਹਾਈ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਹੈ ਵੀ ਆਹ ਜਾਂਚ ਪੜਤਾਲ ਅੱਗੇ ਵਧਾਓ।
ਹੂੰ
ਹੁਣ ਜ਼ਾਹਰਾ ਜਿਹੀ ਗੱਲ ਆ ਕਿ ਐਸਆਈਟੀ ਨੇ ਤਿੰਨ ਕੁ ਮਹੀਨੇ ਦਾ ਸਮਾਂ ਲਿਆ, ਮਹੀਨਾ ਕੁ ਦੇ ਵਿੱਚੋਂ ਹੋ ਗਿਆ ਕਿ ਇਹਨਾਂ ਨੇ ਜਾ ਕੇ ਉੱਥੇ ਹੁਣ ਮਾਮਲੇ ਦੀ ਪੂਰੀ ਤਹਿ ਤੱਕ ਜਾ ਕੇ ਜਾਣਕਾਰੀ ਰੱਖਣੀ ਆ।
ਜੀ ਹੂੰ
ਉਹ ਗਏ ਉਲਟ ਕਿ ਬਈ ਇਹ ਜਿਹੜਾ ਫੈਸਲਾ ਦਿੱਤਾ ਹਾਈ ਕੋਰਟ ਨੇ, ਉਹਦੇ 'ਚ ਸਾਡਾ ਪੱਖ ਨਹੀਂ ਸੁਣਿਆ ਗਿਆ।
ਜੀ
ਉਹਨਾਂ ਨੇ ਆਖਿਆ ਦੇਖੋ ਜੀ, ਤੁਹਾਡੇ ਤਿਹੱਤਰ ਕਿ ਚੁਹੱਤਰ ਕੇਸ ਚੱਲਦੇ ਆ, ਗੱਲ ਇਹ ਆ ਕਿ ਬਈ ਤੁਸੀਂ ਜੇ ਆਪਣਾ ਪੱਖ ਰੱਖਣਾ ਤੇ ਵਾਪਸ ਜਾਓ ਹਾਈ ਕੋਰਟ।
ਹੂੰ
ਅਸੀਂ ਹਾਈ ਕੋਰਟ ਨੇ ਜੋ ਇਨਵੈਸਟੀਗੇਸ਼ਨ ਸ਼ੁਰੂ ਕਰਵਾਈ, ਅਸੀਂ ਉਹਦੇ 'ਚ ਦਖਲ ਨਹੀਂ ਦੇਣਾ।
ਜੀ
ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੋ ਇਹਨਾਂ ਦੀ ਮਨਸ਼ਾ ਹੋਏਗੀ ਕਿ ਭਾਈ ਅਸੀਂ ਇਸ ਇਨਵੈਸਟੀਗੇਸ਼ਨ ਨੂੰ ਰੋਕ ਲਈਏ, ਕਿਉਂਕਿ ਜਾਣੀ ਤਾਂ ਲਾਰੈਂਸ ਦੇ ਕੋਲ ਹੈ ਨਾ ਅੰਤ 'ਚ, ਜਿਹੜਾ ਬੰਦਾ ਜੇਲ੍ਹ 'ਚ ਬੈਠਾ ਜਾਣੀ ਤਾਂ ਐਂਡ ਤੇ ਉਹਦੇ ਕੋਲ ਆ ਕਿ ਸੈਟਅਪ ਕਿਵੇਂ ਤਿਆਰ ਹੋਇਆ, ਕੀ ਯੂਜ਼ ਕੀਤਾ, ਠੀਕ ਹੈ ਨਾ ਜੀ, ਕਿਹੜੀ ਐਪ ਯੂਜ਼ ਕੀਤੀ, ਕਿਹੜਾ ਮੋਬਾਈਲ ਯੂਜ਼ ਕੀਤਾ, ਉਹ ਕਿਵੇਂ ਆਇਆ, ਵਗੈਰਾ ਵਗੈਰਾ, ਉਹ ਸਾਰਾ ਕੁਝ ਜਾ ਕੇ ਹਾਈ ਕੋਰਟ 'ਚ ਦੱਸਣਾ ਪਊਗਾ।
ਬਿਲਕੁਲ ਬਿਲਕੁਲ। ਹੂੰ ਉੱਥੇ ਹੀ ਹੈ, ਬਿਲਕੁਲ। ਜੀ ਜੀ।
ਤਾਂ ਇਸ ਕਰਕੇ ਉਹ ਗਏ ਸਨ ਉੱਥੇ ਤੇ Supreme Court ਨੇ ਕਿਹਾ ਕਿ ਨਹੀਂ, ਹਾਂ ਤੁਹਾਨੂੰ ਆਪਣਾ ਪੱਖ ਰੱਖਣ ਦਾ ਅਧਿਕਾਰ ਹੈ ਬਾਈ, ਜਾ ਕੇ ਹਾਈ ਕੋਰਟ 'ਚ ਰੱਖ ਲਓ। ਹਾਈ ਕੋਰਟ 'ਚ ਹਾਲੇ ਵੀ ਸੁਣਵਾਈ ਜਿਹੜੀ ਉਹ ਜਾਰੀ ਹੈ।
ਜਾਰੀ ਹੈ। ਜੀ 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 ਮਿੰਟੂ ਜੀ, ਕੁਝ ਕਮੈਂਟ ਆਪਾਂ ਪੜ੍ਹ ਲਈਏ।
ਜੀ ਲਓ ਜੀ।
ਰਵਿੰਦਰ ਕੌਰ ਜੀ ਆਪਾਂ ਨੂੰ ਇਟਲੀ ਤੋਂ ਦੇਖ ਰਹੇ ਨੇ ਜੀ।
ਜੀ।
ਤੇ ਬਲਰਾਮ ਜੀ ਕਹਿੰਦੇ ਨੇ ਕਿ ਭਾਈ ਬੇਸ਼ਰਮੀ ਦੀ ਵੀ ਹੱਦ ਹੁੰਦੀ ਹੈ, ਅਸੀਂ ਤਾਂ ਆਪ ਕਹਿ ਰਹੇ ਨੇ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਇੰਸਟਾਗ੍ਰਾਮ ਇਹ ਸਾਰੇ ਕੰਮ ਦਾ ਇੱਕ ਮਾਨਤਾ ਪ੍ਰਾਪਤ ਅੱਡਾ ਬਣਿਆ ਹੋਇਆ ਅੱਜ ਕੱਲ੍ਹ।
ਜੀ।
ਜੀ। ਯਾਦ ਕਹਿ ਰਹੇ ਨੇ ਕਿ ਸੋਨੀਆ ਗਾਂਧੀ ਇਸ ਵਾਰ ਕਿਉਂ ਨਹੀਂ ਚੋਣ ਲੜੀ, ਇਸ ਦਾ ਕਾਰਨ ਕੀ ਹੋ ਸਕਦਾ ਹੈ?
ਪਤਾ ਨਹੀਂ, ਜੋ ਰਾਜ ਸਭਾ ਦੇ ਥਰੂ ਚਲੇ ਗਏ, ਹੁਣ ਇਹ ਤਾਂ ਉਹੀ ਦੱਸ ਸਕਦੇ ਆ ਕਿਉਂ ਨਹੀਂ ਲੜੇ ਜੀ।
ਜੀ। ਜੀ ਮਿੰਟੂ ਜੀ, ਪ੍ਰਿਯੰਕਾ ਗਾਂਧੀ ਵੀ ਲੜੂ ਇੱਕ ਸੀਟ ਤੇ ਗੱਲ ਕਰ ਰਹੇ ਨੇ।
ਉਹ ਤਾਂ ਉੱਥੇ ਜਾਏਗੀ ਨਾ, ਵਾਇਨਾਡ ਛੱਡ ਦਿੱਤੀ ਰਾਹੁਲ ਗਾਂਧੀ ਨੇ, ਦੋ ਸੀਟਾਂ ਜਿੱਤੀਆਂ ਸੀ, ਵਾਇਨਾਡ ਤੋਂ ਪ੍ਰਿਯੰਕਾ ਗਾਂਧੀ ਜਾਏਗੀ।
ਹੂੰ
ਉਹ ਆਪਾਂ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਵਾਇਨਾਡ ਛੱਡ ਛੱਡ ਕੇ ਤਾਂ ਉਸ ਤੋਂ ਬਾਅਦ ਪ੍ਰਿਯੰਕਾ ਗਾਂਧੀ ਨੂੰ ਉੱਥੇ ਲੜਾਇਆ ਜਾਏਗਾ।
ਜੀ। ਗੁਰਪਿੰਦਰ ਜੀ ਕਹਿ ਰਹੇ ਨੇ ਕਿ ਕੈਨੇਡਾ ਤੋਂ ਪਹਿਲੀ ਵਾਰੀ ਆਪਾਂ ਨੂੰ ਦੇਖ ਰਹੇ ਨੇ।
ਸ਼ੁਕਰੀਆ ਜੀ।
ਬਹੁਤ ਸਾਰੇ ਦੋਸਤ ਬਹੁਤ ਸਾਰੀਆਂ ਵੈਬ ਸੀਰੀਜ਼ ਦੇ ਨਾਮ ਦੱਸ ਰਹੇ ਨੇ ਕਿ ਆਹ ਦੇਖੋ ਭਾਈ, ਪਰ ਸਾਡੇ ਕੋਲ ਤਾਂ ਮਿੱਤਰੋ ਨਹੀਂ ਹੁੰਦਾ ਇੰਨਾ ਟਾਈਮ, ਕਿਉਂਕਿ ਅਸੀਂ ਤੇ ਇੱਧਰ ਖਬਰਾਂ ਖਬਰਾਂ 'ਚ ਹੀ ਬਹੁਤ ਉਲਝੇ ਹੁੰਦੇ ਹਾਂ।
ਜੀ, ਇੰਨਾ ਟਾਈਮ ਕਿੱਥੇ ਜੀ, ਕਿੱਥੇ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਜੀ ਮਿੰਟੂ ਜੀ, ਮਾੜਾ ਮੋਟਾ ਕੋਈ ਸਾਨੂੰ ਰਾਹਤ ਦੀ ਖਬਰ ਵੀ ਦੇ ਦਿਓ ਕੋਈ, ਜੇ ਮੀਂਹ ਮੂੰਹ ਆਉਣ ਲੱਗਿਆ ਤਾਂ ਹੈ ਕੋਈ ਖਬਰ?
ਨਹੀਂ ਦੇਖੋ ਦੇਖੋ ਨਹੀਂ
ਕਿਉਂਕਿ ਅਸੀਂ ਤਾਂ ਤੁਹਾਡੇ ਤੋਂ ਖਬਰ ਹੀ ਪੁੱਛਣੀ ਹੁੰਦੀ ਹੈ ਤੇ ਖਬਰਾਂ ਦੀ ਕਈ ਵਾਰੀ ਕੋਈ ਜਾਣਕਾਰੀ ਮਿਲਣੀ ਹੁੰਦੀ।
ਨਹੀਂ ਮੈਂ ਤਾਂ ਦੇਖੋ ਉਹ ਕੱਲ ਮੈਂ ਵੀ ਰਡਾਰ ਜੇ ਤੇ ਵੇਖੀ ਜਾਵਾਂ ਤੇ ਮੈਂ ਆਪਦੇ ਜਿਹੜਾ ਸਾਡਾ ਉੱਥੇ ਵਾਲੀਬਾਲ ਵਾਲਿਆਂ ਦਾ ਪੇਜ ਉੱਥੇ ਪਾ ਦਿੱਤਾ ਤੇ ਸਵੇਰੇ ਵੇਖਿਆ ਕੱਖ ਵੀ ਨਾ।
ਜੀ।
ਰਾਤ ਨੂੰ ਮੈਂ ਮੋਟਰਾਂ ਮਾਟਰਾਂ ਵੀ ਆਖਿਆ, ਮੈਂ ਕਿਹਾ ਭੇਜਣਾ ਜਾਣਾ, ਰਡਾਰ ਤੇ ਦੱਸ ਰਿਹਾ ਵੀ ਬਾਰਾਂ ਵਜੇ ਤੋਂ ਬਾਅਦ ਮੀਂਹ ਆ ਜਾਣਾ।
ਹੂੰ ਹੂੰ ਹੂੰ
ਤੇ ਉਹ ਬਾਅਦ ਦੇ ਵਿੱਚ ਉਹ ਮੈਨੂੰ ਸਗੋਂ ਮੁੰਡੇ ਛੇੜਦੇ ਸੀ, ਕਹਿੰਦੇ ਰਡਾਰ ਵੀ ਫੇਲ ਹੋ ਗਏ। ਮੈਂ ਕਿਹਾ ਵਾਕਿਆ ਵਿਗਿਆਨ ਵੀ ਫੇਲ ਹੋਇਆ ਪਿਆ, ਕੁਦਰਤ ਦਾ ਬਈ ਕਹਿ ਲਈਏ ਕਰਿਸ਼ਮਾ ਹੀ ਆ।
ਜੀ।
ਸੋ ਕੁਛ ਇਲਾਕਿਆਂ ਦੇ ਵਿੱਚ ਖਾਸੀ ਅੱਛੀ ਖਾਸੀ ਜਿਹੜੀ ਆ ਔੜ ਲੱਗੀ ਪਈ ਆ ਜੀ।
ਜੀ। ਟਰੂ ਲਾਈਫ ਜੀ ਕਹਿ ਰਹੇ ਨੇ ਕਿ ਰੈਗੂਲਰ ਕੈਨੇਡਾ ਤੋਂ ਆਪਾਂ ਨੂੰ ਦੇਖਦੇ ਨੇ। ਯਾਰ ਪੰਜਾਬੀ ਜੀ ਜਰਮਨ ਤੋਂ ਦੇਖਦੇ ਨੇ।
ਧੰਨਵਾਦ।